ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਪਾਲਕ ਪਨੀਰ ਦੇ ਪਕੌੜੇ। ਤੁਸੀਂ ਆਲੂ, ਪਾਲਕ, ਪਿਆਜ਼ ਵਾਲੇ ਪਕੌੜੇ ਤੇ ਖਾਧੇ ਹੋਣਗੇ, ਤੇ ਚਲੋ ਜੀ ਫਿਰ ਅੱਜ ਬਣਾਉਂਦੇ ਆ ਪਾਲਕ ਪਨੀਰ ਦੇ ਪਕੌੜੇ, ਜੋ ਕਿ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਬਣ ਵੀ ਫਟਾਫਟ ਜਾਂਦੇ ਨੇ। recipe ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਬਹੁਤ ਹੀ ਵਧੀਆ recipe. ਇਹ ਮੈਂ ਥੋੜੀ ਜਿਹੀ ਪਾਲਕ ਲਈ ਹੈ, ਇੱਕ ਗੁੱਛੀ ਪਾਲਕ ਦੀ ਸੀ ਤੇ ਉਹ ਪੱਤਿਆਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਹੈ। ਤੇ ਸਭ ਤੋਂ ਪਹਿਲਾਂ ਇਹਨੂੰ ਗਰਮ ਪਾਣੀ ਵਿੱਚ ਆਪਾਂ ਚਾਰ ਪੰਜ ਮਿੰਟ ਥੋੜਾ ਜਿਹਾ ਰੱਖਾਂਗੇ ਤਾਂ ਕਿ ਥੋੜੇ ਸੌਫਟ ਹੋ ਜਾਣਗੇ ਤੇ ਜਿਸ ਨਾਲ ਕਿ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਇਹ ਪਾਲਕ ਨੂੰ ਆਪਾਂ ਹੁਣ ਇੱਧਰ ਮੈਂ ਪਾਣੀ ਰੱਖਿਆ ਗਰਮ, ਇਹਦੇ ਵਿੱਚ ਪਾ ਦਾਂਗੇ। ਇੱਕ ਦੋ ਮਿੰਟ ਇਹਨੂੰ ਚੰਗ ਉਬਾਲ ਲਾਂਗੇ, ਬਸ ਜ਼ਿਆਦਾ ਨਹੀਂ ਇਹਨੂੰ ਸੌਫਟ ਕਰਨਾ। ਇਸ ਤਰ੍ਹਾਂ ਇਹਨਾਂ ਸਾਰੇ ਪੱਤਿਆਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਡੁਬੋ ਦਾਂਗੇ। ਥੋੜੇ ਜਿਹੇ ਉਬਲ ਜਾਣ, ਇੱਕ ਦੋ ਉਬਾਲ ਆ ਜੇ, ਫਿਰ ਇਹਨਾਂ ਨੂੰ ਆਪਾਂ ਬਾਹਰ ਕੱਢਾਂਗੇ। ਪਾਣੀ ਆਪਣਾ ਗਰਮ ਸੀ, ਪਾਣੀ ਦੇ ਵਿੱਚ ਆਪਾਂ ਪਾਲਕ ਨੂੰ ਤਿੰਨ ਚਾਰ ਮਿੰਟ ਹੀ ਰੱਖਿਆ। ਦੇਖੋ ਕਿੰਨੀ ਜਲਦੀ ਸੌਫਟ ਹੋ ਗਈ ਹੈ। ਹੁਣ ਇਹਨੂੰ ਆਪਾਂ ਬਾਹਰ ਕੱਢਾਂਗੇ। ਗੈਸ ਆਪਾਂ ਬੰਦ ਕਰਤੀ ਹੈ। ਇਹਨਾਂ ਨੂੰ ਬਾਹਰ ਕੱਢ ਕੇ ਤੇ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਇਹ ਬਹੁਤ ਹੀ ਜਲਦੀ ਪਕੌੜੇ ਬਣ ਕੇ ਤਿਆਰ ਹੁੰਦੇ ਨੇ, ਫਟਾਫਟ ਬਣਨ ਵਾਲੀ recipe ਹੈ। ਜਦੋਂ ਮਨ ਕਰੇ ਇਹਨੂੰ ਬਣਾ ਕੇ ਖਾਓ। ਹੁਣ ਇਸ ਤਰ੍ਹਾਂ ਮੈਂ ਇਹਨੂੰ ਇੱਕ ਪਲੇਟ ਵਿੱਚ ਰੱਖਤਾ ਹੈ ਤੇ ਪੱਤਿਆਂ ਨੂੰ ਥੋੜਾ ਜਿਹਾ ਖਿਲਾਰ ਦੇਵਾਂਗੇ ਤਾਂ ਕਿ ਇਹ ਠੰਡੇ ਹੋ ਜਾਣ। ਵੇਸਣ ਦਾ ਘੋਲ ਬਣਾਉਣ ਵਾਸਤੇ ਮੈਂ ਇੱਕ ਕੌਲੀ ਵੇਸਣ ਲਿਆ ਹੈ, ਇਹਨੂੰ ਮੈਂ ਛਾਣ ਕੇ ਸਾਫ਼ ਕਰ ਲਿਆ ਹੈ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਬਿਲਕੁਲ ਥੋੜੀ ਜਿਹੀ ਅਜਵਾਇਣ। ਇਹਨੂੰ ਇਸ ਤਰ੍ਹਾਂ ਹੱਥ ਨਾਲ ਤੁਸੀਂ ਰਗੜ ਕੇ ਪਾਓ ਤੇ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਅੱਧਾ ਚਮਚਾ ਜੀਰਾ ਤੇ ਥੋੜਾ ਜਿਹਾ ਇਹਨੂੰ ਚਟਪਟਾ ਕਰਨ ਵਾਸਤੇ ਅੱਧਾ ਚਮਚਾ ਮੈਂ ਪਾਵਾਂਗੀ ਅਮਚੂਰ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇਹਦੇ ਵਿੱਚ ਹੁਣ ਮੈਂ ਇਹਨੂੰ ਥੋੜਾ ਜਿਹਾ ਇਹਦੇ ਸਵਾਦ ਨੂੰ ਹੋਰ ਵਧਾਉਣ ਲਈ ਕੱਟਿਆ ਹੋਇਆ ਬਰੀਕ ਧਨੀਆ ਤੇ ਨਾਲ ਅੱਧੀ ਚਮਚ ਲਸਣ ਅਦਰਕ ਦੀ ਪੇਸਟ ਪਾਵਾਂਗੀ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਇਹਦੇ 'ਚ ਪਾਣੀ ਹੈ ਤੇ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ। ਇਸ ਤੋਂ ਬਿਨਾਂ ਵੀ ਇਹ ਪਕੌੜੇ ਬਹੁਤ ਵਧੀਆ ਬਣਦੇ ਨੇ। ਬਸ ਇਹਨੂੰ ਪਹਿਲਾਂ ਤੁਸੀਂ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਲਾ ਲਓ। ਇਹਦੇ ਵਿੱਚ ਨਮਕ ਨਹੀਂ ਅਜੇ ਆਪਾਂ ਪਾਇਆ, ਨਮਕ ਜਦੋਂ ਆਪਾਂ ਪਕੌੜੇ ਬਣਾਉਣੇ ਸ਼ੁਰੂ ਕਰਨੇ ਨੇ ਉਸ ਟਾਈਮ ਤੇ ਪਾਵਾਂਗੇ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਪਾਂ ਇੱਕ ਘੋਲ ਤਿਆਰ ਕਰਦੇ ਹਾਂ। ਆਪਣੇ ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਮਿਰਚ ਪਾਓ। ਮੈਂ ਇਹਦੇ ਵਿੱਚ ਇੱਕ ਹਰੀ ਮਿਰਚ ਉਹਨੂੰ ਇਸ ਤਰ੍ਹਾਂ ਕੁੱਟ ਕੇ ਤਿਆਰ ਕੀਤਾ ਤੇ ਉਹ ਪਾ ਰਹੀ ਹਾਂ। ਹੁਣ ਮੈਂ ਇੱਕ ਕੌਲੀ ਪਾਣੀ ਲਿਆ ਹੈ, ਉਹਦੇ ਨਾਲ ਹੀ ਆਪਾਂ ਇਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵੇਸਣ ਦਾ ਘੋਲ ਤਿਆਰ ਕਰਾਂਗੇ। ਪਾਣੀ ਤੁਸੀਂ ਇੱਕ ਵਾਰੀ ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈ ਤਾਂ ਕਿ ਆਸਾਨੀ ਨਾਲ ਘੁਲ ਜਾਵੇ, ਇਹਦੇ ਵਿੱਚ ਗੰਢਾਂ ਨਾ ਬਣਨ। ਜੇ ਆਪਾਂ ਜ਼ਿਆਦਾ ਪਾਣੀ ਪਾਵਾਂਗੇ ਇੱਕ ਤੇ ਘੋਲ ਪਤਲਾ ਹੋ ਜਾਏਗਾ, ਇੱਕ ਇਹਦੇ ਵਿੱਚ ਕਾਫੀ ਸਾਰੀਆਂ ਗੱਠਾਂ ਵੀ ਬਣ ਜਾਣਗੀਆਂ। ਇਹਦਾ ਆਪਾਂ ਗਾੜਾ ਜਿਹਾ ਘੋਲ ਬਣਾ ਕੇ ਤਿਆਰ ਕਰਨਾ ਹੈ, ਜ਼ਿਆਦਾ ਪਤਲਾ ਨਹੀਂ ਘੋਲ ਬਣਾਉਣਾ। ਇਸ ਤਰ੍ਹਾਂ ਦਾ ਆਪਾਂ ਇਹਦਾ ਘੋਲ ਤਿਆਰ ਕੀਤਾ ਹੈ। ਬਸ ਇਹਨੂੰ ਇਸ ਤਰ੍ਹਾਂ ਹੀ ਅਜੇ ਰਹਿਣ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਇੱਕ ਚੁਟਕੀ ਹਿੰਗ ਪਾ ਦਾਂਗੇ। ਹਿੰਗ ਨਾਲ ਪਕੌੜਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹਨੂੰ ਵੀ ਮਿਲਾ ਦਾਂਗੇ। ਇਹਨੂੰ ਪੰਜ ਸੱਤ ਮਿੰਟ ਆਪਾਂ ਰੈਸਟ ਵਾਸਤੇ ਰੱਖਾਂਗੇ ਤੇ ਉਨੀ ਦੇਰ ਆਪਾਂ ਪਨੀਰ ਕੱਟ ਕੇ ਤਿਆਰ ਕਰਦੇ ਹਾਂ। ਤੁਸੀਂ ਜਿੰਨੇ ਵੀ ਪਕੌੜੇ ਬਣਾਉਣੇ ਨੇ ਉਸ ਹਿਸਾਬ ਨਾਲ ਤੁਸੀਂ ਪਨੀਰ ਲੈ ਸਕਦੇ ਹੋ। ਮੈਂ ਥੋੜ੍ਹੇ ਹੀ ਬਣਾ ਕੇ ਤਿਆਰ ਕਰਾਂਗੀ, ਇਸ ਕਰਕੇ ਮੈਂ ਪਨੀਰ ਥੋੜ੍ਹਾ ਹੀ ਲਿਆ ਹੈ। ਇਹਦੇ ਇਸ ਤਰ੍ਹਾਂ ਮੈਂ ਪੀਸ ਕੱਟ ਕੇ ਤਿਆਰ ਕਰਾਂਗੀ। ਪਨੀਰ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ। ਤੇ ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਮਸਾਲੇ ਪਾਵਾਂਗੇ ਤਾਂ ਕਿ ਇਹ ਸਾਨੂੰ ਥੋੜ੍ਹਾ ਜਦੋਂ ਪਕੌੜੇ ਬਣਾਉਣੇ ਨੇ ਉਸ ਟਾਈਮ ਤੇ ਇਹ ਫਿੱਕਾ ਜਿਹਾ ਨਾ ਲੱਗੇ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਇੱਕ ਚੁਟਕੀ ਹਲਦੀ, ਇੱਕ ਚੁਟਕੀ ਦੇਗੀ ਮਿਰਚ। ਤੇ ਇਹਨੂੰ ਖਾਸ ਇਹਦਾ ਟੇਸਟ ਵਧਾਉਣ ਵਾਸਤੇ, ਜਿਹਦੇ ਨਾਲ ਕਿ ਇਹ ਪਕੌੜੇ ਬਹੁਤ ਜ਼ਿਆਦਾ ਟੇਸਟੀ ਬਣਨਗੇ, ਅੱਧਾ ਚਮਚਾ ਸ਼ਾਹੀ ਪਨੀਰ ਮਸਾਲਾ। ਤੇ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ, ਕਿਉਂਕਿ ਆਪਾਂ ਬੈਟਰ ਵਿੱਚ ਵੀ ਨਮਕ ਪਾਉਣਾ ਹੈ। ਇੱਕ ਚੁਟਕੀ ਆਪਾਂ ਨਮਕ ਪਾਇਆ ਹੈ। ਤੇ ਇਹਨੂੰ ਮਿਕਸ ਕਰਨ ਵਾਸਤੇ ਅੱਧੇ ਚਮਚੇ ਤੋਂ ਵੀ ਆਪਾਂ ਘੱਟ ਤੇਲ ਲਿਆ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਰੱਖਾਂਗੇ ਤਾਂ ਕਿ ਚੰਗੀ ਤਰ੍ਹਾਂ ਮਸਾਲਾ ਇਹਦੇ ਉੱਪਰ ਲੱਗ ਜਾਵੇ। ਬੜੇ ਆਰਾਮ ਨਾਲ ਇਹਨਾਂ ਨੂੰ ਤੁਸੀਂ ਮਿਕਸ ਕਰਨਾ ਹੈ ਕਿਉਂਕਿ ਪਨੀਰ ਟੁੱਟ ਨਾ ਜਾਵੇ। ਪਨੀਰ ਸਾਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ ਹੈ।
ਹੁਣ ਚੈੱਕ ਕਰਦੇ ਹਾਂ ਜੀ ਆਪਾਂ ਵੇਸਣ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਨਮਕ, ਕਿਉਂਕਿ ਨਮਕ ਆਪਾਂ ਇਹਦੇ ਵਿੱਚ ਪਾਇਆ ਨਹੀਂ ਸੀ। ਸਵਾਦ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਇਹਦੇ ਵਿੱਚ ਨਮਕ ਖਾਣਾ ਪਸੰਦ ਕਰਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਮੈਂ ਵੀ ਆਪਣੇ ਟੇਸਟ ਦੇ ਹਿਸਾਬ ਨਾਲ ਹੀ ਇਹਦੇ ਵਿੱਚ ਨਮਕ ਐਡ ਕੀਤਾ ਹੈ। ਬੈਟਰ ਅਜੇ ਥੋੜ੍ਹਾ ਗਾੜਾ ਹੈ, ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹਾ ਜਿਹਾ ਇੱਕ ਚਮਚੇ ਦੇ ਕਰੀਬ ਮੈਂ ਪਾਣੀ ਪਾਇਆ ਹੈ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਤੁਸੀਂ ਮਿਲਾ ਲਓ। ਇੱਕ ਚਮਚਾ ਇਹਦੇ ਵਿੱਚ ਆਪਾਂ ਤੇਲ ਪਾਵਾਂਗੇ, ਕਿਉਂਕਿ ਇਹਦੇ ਨਾਲ ਪਕੌੜੇ ਬਹੁਤ ਹੀ ਕ੍ਰਿਸਪੀ ਬਣਦੇ ਨੇ ਤੇ ਉਹਨਾਂ ਦਾ ਟੇਸਟ ਵੀ ਵੱਧ ਜਾਂਦਾ ਹੈ। ਦੋ ਚਾਰ ਮਿੰਟ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਸਾਈਡ ਨੂੰ ਆਪਾਂ ਘੁਮਾ ਲਾਂਗੇ ਤਾਂ ਕਿ ਵੇਸਣ ਥੋੜ੍ਹਾ ਫੁੱਲ ਜਾਵੇ ਤੇ ਇਹਦੇ ਵਿੱਚ ਹਵਾ ਭਰ ਜਾਵੇ। ਬਸ ਇਸ ਤਰ੍ਹਾਂ ਦਾ ਸਾਨੂੰ ਬੈਟਰ ਚਾਹੀਦਾ ਹੈ। ਹੁਣ ਬਣਾਉਣੇ ਬਣਾਉਣੇ ਆ ਜੀ ਆਪਾਂ ਬਹੁਤ ਟੇਸਟੀ ਪਾਲਕ ਪਨੀਰ ਦੇ ਪਕੌੜੇ। ਇਸ ਤਰ੍ਹਾਂ ਮੈਂ ਪਾਲਕ ਦਾ ਪੱਤਾ ਲਿਆ ਹੈ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਹ ਪਨੀਰ ਰੱਖ ਦਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਾਂਗੇ। ਜੇ ਪੱਤੇ ਛੋਟਾ ਹੋਵੇ ਤਾਂ ਤੁਸੀਂ ਦੋ ਪੱਤਿਆਂ ਨੂੰ ਵੀ ਜੋੜ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਨੂੰ ਫੋਲਡ ਕਰ ਲੈਣਾ ਹੈ। ਸਾਰੇ ਪੱਤੇ ਆਪਾਂ ਇਸ ਤਰ੍ਹਾਂ ਹੀ ਫੋਲਡ ਕਰਕੇ ਤਿਆਰ ਕਰਾਂਗੇ। ਇੱਕ ਪੱਤਾ ਮੈਂ ਤੁਹਾਨੂੰ ਹੋਰ ਫੋਲਡ ਕਰਕੇ ਦਿਖਾਉਣੀ ਆ। ਇੱਧਰ ਫਿਰ ਮੈਂ ਇੱਕ ਪੱਤਾ ਲਿਆ ਹੈ, ਉਹਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਸਾਰੇ ਪੱਤਿਆਂ ਨੂੰ ਫੋਲਡ ਕਰਕੇ ਫਿਰ ਆਪਾਂ ਬਣਾਉਣੇ ਆ ਜੀ ਪਕੌੜੇ। ਜਿਹੜਾ ਪਨੀਰ ਆਪਾਂ ਕੱਟਿਆ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਪੱਤਿਆਂ ਦੇ ਵਿੱਚ ਚੰਗੀ ਤਰ੍ਹਾਂ ਕਵਰ ਕਰ ਲਿਆ ਹੈ। ਜੇ ਤੁਸੀਂ ਚਾਹੋ ਤਾਂ ਪਨੀਰ ਨੂੰ ਕੱਦੂਕਸ਼ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਆਲੂ ਮਿਲਾ ਕੇ ਉਹਨੂੰ ਮੈਸ਼ ਕਰਕੇ ਤੇ ਉਹਨੂੰ ਵੀ ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਕਵਰ ਕਰਕੇ ਇਸ ਤਰ੍ਹਾਂ ਪੂਰੀ ਤਰ੍ਹਾਂ ਇਹਨੂੰ ਫੋਲਡ ਕਰ ਸਕਦੇ ਹੋ। ਤੇ ਹੁਣ ਆਪਾਂ ਇਹ ਵਾਲੇ ਬੈਟਰ 'ਚ ਇਹਨੂੰ ਡਿਪ ਕਰਕੇ ਫਿਰ ਇਹਨੂੰ ਕਰਾਂਗੇ ਫਰਾਈ। ਇੱਧਰ ਮੈਂ ਮੀਡੀਅਮ ਫਲੇਮ ਤੇ ਤੇਲ ਗਰਮ ਰੱਖਿਆ ਹੈ। ਬਸ ਜਦੋਂ ਤੁਸੀਂ ਇਹਨਾਂ ਨੂੰ ਫਰਾਈ ਕਰਨਾ ਹੈ, ਤੇਲ ਮੀਡੀਅਮ ਫਲੇਮ ਤੇ ਹੀ ਗਰਮ ਕੀਤਾ ਹੋਣਾ ਚਾਹੀਦਾ, ਜ਼ਿਆਦਾ ਤੇਜ਼ ਫਲੇਮ ਤੇ ਤੇਲ ਗਰਮ ਨਹੀਂ ਹੋਣਾ ਚਾਹੀਦਾ। ਹੱਥ ਨੂੰ ਥੋੜ੍ਹਾ ਜਿਹਾ ਪਾਣੀ ਲਾਓ ਤੇ ਇਸ ਤਰ੍ਹਾਂ ਤੁਸੀਂ ਵੇਸਣ ਵਿੱਚ ਇਹਨੂੰ ਚੰਗੀ ਤਰ੍ਹਾਂ ਡਿਪ ਕਰੋ। ਆਹ ਦੇਖੋ, ਤੁਸੀਂ ਚਾਹੋ ਤਾਂ ਇਹਨੂੰ ਚਮਚੇ ਦੇ ਨਾਲ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਤੁਸੀਂ ਹੱਥ ਨਾਲ ਵੀ ਬੜੇ ਆਰਾਮ ਨਾਲ ਇਹਨਾਂ ਨੂੰ ਪਾ ਸਕਦੇ ਹੋ। ਇਸ ਤਰ੍ਹਾਂ ਡਿਪ ਕਰਕੇ ਤੁਸੀਂ ਇਹਦੇ ਵਿੱਚ ਇਹਨੂੰ ਪਾਓ।
ਇਸ ਤਰ੍ਹਾਂ ਆਪਾਂ ਐਕਸਟਰਾ ਵੇਸਣ ਇਸ ਤਰ੍ਹਾਂ ਤੁਸੀਂ ਸਾਫ਼ ਕਰੋ। ਇਸ ਤਰ੍ਹਾਂ ਆਪਾਂ ਸਾਰੇ ਰੋਲ ਪਾਵਾਂਗੇ ਜਿਹੜੇ ਬਣਾਏ ਹੋਏ ਨੇ। ਇਹਨਾਂ ਨੂੰ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ। ਮੇਰੇ ਕੋਲ ਥੋੜੇ ਸੀ ਪਕੌੜੇ ਬਣਾਏ ਮੈਂ ਤੇ ਮੇਰੇ ਇੱਕ ਬੈਚ ਵਿੱਚ ਹੀ ਫਰਾਈ ਹੋ ਗਏ ਨੇ। ਜੇ ਤੁਹਾਡੇ ਜ਼ਿਆਦਾ ਹੋਣ ਤਾਂ ਤੁਸੀਂ ਇਹਨਾਂ ਨੂੰ ਦੋ ਬੈਚ ਫਰਾਈ ਕਰ ਸਕਦੇ ਹੋ। ਇਹਨਾਂ ਨੂੰ ਉਲਟਾ ਪਲਟਾ ਕੇ ਆਪਾਂ ਸੇਕ ਲਵਾਂਗੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਪਨੀਰ ਪਾਲਕ ਦੇ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ। ਇਹ ਬਣ ਕੇ ਬਿਲਕੁਲ ਤਿਆਰ ਹੋ ਗਏ। ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ, ਬਸ ਦੋ ਚਾਰ ਮਿੰਟਾਂ 'ਚ ਇਹ ਫਰਾਈ ਹੋ ਜਾਂਦੇ ਨੇ। ਆਹ ਦੇਖੋ ਕਲਰ ਕਿੰਨਾ ਸੋਹਣਾ ਆਇਆ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਫੇਰ ਕਰਦੇ ਹਾਂ ਜੀ ਸਰਵ। ਆ ਲਓ ਜੀ, ਆਪਣੇ ਗਰਮਾ ਗਰਮ ਪਕੌੜੇ ਬਣ ਕੇ ਬਿਲਕੁਲ ਰੈਡੀ ਨੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਪਾਲਕ ਪਨੀਰ ਦੇ ਪਕੌੜੇ ਬਣ ਕੇ ਬਿਲਕੁਲ ਰੈਡੀ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਇਹਨੂੰ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਨਾਲ ਸਰਵ ਕੀਤਾ ਹੈ। ਇਹਦੀ recipe ਆਪਾਂ ਚੈਨਲ ਤੇ ਪਾਈ ਹੋਈ ਹੈ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਜੀ ਇਹਨਾਂ ਨੂੰ ਕੱਟ ਕੇ ਕਿ ਕਿਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਨੇ। ਆਹ ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ ਤੇ ਕਿੰਨੇ ਵਧੀਆ ਲੱਗ ਰਹੇ ਨੇ।
ਇਹ ਸੀ ਮੇਰਾ ਤਰੀਕਾ ਪਾਲਕ ਪਨੀਰ ਦੇ ਪਕੌੜੇ ਬਣਾਉਣ ਦਾ। ਬੜੀ ਜਲਦੀ ਬਣ ਜਾਂਦੇ ਨੇ। ਇਹਦੇ ਵਿੱਚ ਆਪਾਂ ਨੂੰ ਬਹੁਤਾ ਜ਼ਿਆਦਾ ਕੋਈ ਕੰਮ ਨਹੀਂ ਪੈਂਦਾ। ਫਟਾਫਟ ਤੁਸੀਂ ਪਾਲਕ ਨੂੰ ਗਰਮ ਪਾਣੀ 'ਚ ਕੱਢੋ, ਪਨੀਰ ਕੱਟੋ, ਥੋੜੇ ਮਸਾਲੇ ਪਾਓ ਤੇ ਇਹਨਾਂ ਪਕੌੜਿਆਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨਾਂ ਨੂੰ ਬਣਾ ਕੇ ਸਰਵ ਕਰ ਸਕਦੇ ਹੋ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ, ਜਿਹਨੂੰ ਕਿ ਸਾਰੇ ਹੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।